ਕੱਲ ਉਹ ਕਹਿੰਦਾ ਸੀਗਾ ਆ ਕੀ ਉਹਦਾ ਨਾਂ ਯਾਰ ਸਾਡੇ ਸੰਗਰੂਰ ਆਉ ਖੈਰਾ ਲੜਦਾ ਹੀ ਰਹਿੰਦਾ ਤੜਕੀ ਮੈਨੂੰ ਗਾਲਾਂ ਕੱਢਣ ਲੱਗ ਜਾਂਦਾ ਉਹ ਵੱਡਾ ਲੀਡਰ ਬਣਿਆ ਫਿਰਦਾ ਜੀ ਉਹ ਕਹਿੰਦਾ ਜੀ ਬਿਹਾਰ ਤੇ ਯੂਪੀ ਤੋਂ ਜਿਹੜੇ ਆਉਂਦੇ ਨੇ ਨੌਕਰੀਆਂ ਉਹ ਲੈ ਜਾਂਦੇ ਨੇ ਕਦੋਂ ਨੌਕਰੀ ਲੈ ਜਾਂਦੇ ਨੇ ਵੀ ਮੇਰੇ ਕੋਲ ਡਾਟਾ ਪਿਆ ਹੈ ਝੂਠ ਬੋਲਣਾ ਤੁਸੀਂ ਮੇਰੇ ਕੋਲ ਡਾਟਾ ਪਿਆ 43000 ਨੌਕਰੀਆਂ ਦਿੱਤੀਆਂ ਇੱਕ ਇੱਕ ਦਾ ਡਾਟਾ ਪਿਆ ਜੇ 5 7 ਪੰਜਾਬ ਤੋਂ ਬਾਹਰ ਲੈਨੇ ਉਹ ਹਰਿਆਣਾ ਰਾਜਸਥਾਨ ਜਾਂ ਚੰਡੀਗੜ੍ਹ ਦੇ ਪੰਜਾਬੀਆਂ ਦੇ ਮੁੰਡੇ ਨੇ ਉਹਨਾਂ ਨੇ ਲਿਖਤੀ ਟੈਸਟ ਪੰਜਾਬੀ ਚ ਪੰਜਾਬੀ ਦਾ ਲਿਖਤੀ ਟੈਸਟ 50 ਨੰਬਰ ਲੈ ਕੇ ਕਲੀਅਰ ਕੀਤਾ ਹੋਇਆ ਤਾਂ ਨੌਕਰੀ ਮਿਲਦੀ ਹੈ ਐਦਾਂ ਨਹੀਂ ਹੈ 99.9.9% ਪੰਜਾਬੀ ਨੇ ਜਿਹੜੇ ਨੌਕਰੀ ਲੈਂਦੇ ਨੇ ਐਵੇਂ ਕਹੀ ਜਾਂਦਾ ਕੋਈ ਕਹਿੰਦਾ ਨੌਕਰੀ ਤੇ ਉਹ ਲੈ ਕੇ ਚਲੋ ਖੈਰਾ ਸਾਹਿਬ ਐਂ ਕਰਦੇ ਆ ਉਹ ਤਾਂ 50% ਨੰਬਰ ਲੈ ਕੇ ਪੰਜਾਬੀ ਦੇ ਲਿਖਤੀ ਟੈਸਟ ਚੋਂ ਨੌਕਰੀ ਲੈਂਦੇ ਨੇ ਤੁਸੀਂ 20% ਲੈ ਕੇ ਦਿਖਾ ਦਿਓ ਚਲੋ ਤੁਹਾਨੂੰ ਆਪ ਨੂੰ ਤਾਂ ਪੰਜਾਬੀ ਨਹੀਂ ਆਉਂਦੀ ਮਹਾਰਾਜ ਪਹਾੜਾਂ ਵਾਲੇ ਸਕੂਲਾਂ ਚ ਪੜੇ ਹੋਏ ਹਾਂ ਤੁਹਾਨੂੰ ਇੰਨੀ ਛੋਟ 50 ਦੀ بجائے ਤੁਹਾਨੂੰ 20 ਨੰਬਰ ਲੈਣੇ ਪੈਣਗੇ ਹੋਰ ਵੀ ਛੋਟ ਕਿ ਮੈਂ ਪੇਪਰ ਵੀ ਲੀਕ ਕਰ ਦੂੰਗਾ ਵੀ ਪੰਜਾਬ ਦੀ ਰਾਜਧਾਨੀ ਕਿਹੜੀ ਹੈ ਇਹ ਆਊਗਾ ਇਹਨਾਂ ਨੂੰ ਵੀ ਪਤਾ ਹੈ ਚੰਡੀਗੜ੍ਹ ਹੈ ਮੈਨੂੰ ਵੀ ਪਤਾ ਹੈ ਪਰ ਚੰਡੀਗੜ੍ਹ ਲਿਖਣਗੇ ਕਿਵੇਂ ਪੰਜਾਬੀ ਚ ਮੈਂ ਕਹਿ ਦੂੰਗਾ ਉਹ ਤੇ ਸਵਾਲ ਪਾ ਦੂੰਗਾ ਪ੍ਰੀਖਿਆ ਦੇਣ ਵਾਲੇ ਵਿਦਿਆਰਥੀਆਂ ਨੂੰ ਕੀ ਕਿਹਾ ਜਾਂਦਾ ਹੈ ਉਹਦਾ ਸਹੀ ਅੰਤਰ ਹੈਗਾ ਪ੍ਰਖਿਆਰਤੀ ਲਿਖਣਗੇ ਕਿਵੇਂ ਪ੍ਰਖਿਆਰਤੀ ਇਹ ਇਹ ਤਾਂ ਵਿਦਿਆਰਥੀ ਨਹੀਂ ਲਿਖਿਆ ਜਾਣਾ ਆਪ ਪੰਜਾਬੀ ਆਉਂਦੀ ਨਹੀਂ ਉਂਝ ਨੁਕਸ ਕੱਢੀ ਜਾਣਿਆ ਮੈਂ ਕਾਂਗਰਸ ਪਾਰਟੀ ਤੋਂ ਪੁੱਛਣਾ ਚਾਹੁੰਦਾ ਕਿ ਇਹ ਉਹਨਾਂ ਦਾ ਏਜੰਡਾ ਹੈ ਕਿ ਦੇਸ਼ ਚ ਕੋਈ ਬੰਦਾ ਪੰਜਾਬ ਚ ਨਾ ਆਵੇ ਇੱਥੇ ਕੰਮ ਨਾ ਕਰੇ ਉਹ ਆਉਂਦੇ ਆ ਵਿਚਾਰੇ ਲੇਬਰ ਕਰਦੇ ਆ ਕਿਰਤ ਕਰਦੇ ਆ ਪੰਜਾਬ ਦੀ ਧਰਤੀ ਐ ਦਾਤਾਵੰਡਣ ਵਾਲੀ ਧਰਤੀ ਐ ਅਸੀਂ ਲੰਗਰ ਚ ਬਿਠਾ ਕੇ ਜਦੋਂ ਪੰਕਤ ਚ ਬਿਠਾਉਣਾ ਨਾ ਲੰਗਰ ਵੇਲੇ ਪਹਿਲਾਂ ਥਾਲੀ ਵਹਿਗਰੂ ਫਿਰ ਦਾਲ ਵਹਿਗਰੂ ਫਿਰ ਚਪਾਤੀ ਵਹਿਗਰੂ ਫਿਰ ਪਾਣੀ ਵਹਿਗਰੂ ਕਦੇ ਪੁੱਛਿਆ ਕਿਹੜੇ ਸਟੇਟ ਤੋਂ ਆਇਆ ਭਾਈ ਤੂੰ ਤੂੰ ਕਿਹੜੀ ਸਟੇਟ ਦਾ ਜੱਕ ਤਨ ਸਭ ਨੂੰ ਵਹਿਗਰੂ ਸਭ ਨੂੰ ਅਸੀਂ ਤਾਂ ਉਹ ਲੋਕ ਆ ਯਾਰ ਅਸੀਂ ਤਾਂ ਦਾਤਾਵੰਡਣ ਵਾਲੇ ਲੋਕ ਆ ਯਾਰ ਤੁਸੀਂ ਸਾਨੂੰ ਛੋਟੇ ਕਰੀ ਜਾਂਦੇ ਹੋ ਲੱਖ ਲਾਣ ਤਾਂ ਤੁਹਾਡੀ ਆਈ ਸੋਚ ਤੇ ਸਾਡਾ ਲੰਗਰ ਤਾਂ ਯੂਕਰੇਨ ਲੱਗ ਜਾਂਦਾ ਸਾਡਾ ਲੰਗਰ ਤਾਂ ਤੁਰਕੀ ਲੱਗ ਜਾਂਦਾ ਜਿੱਥੇ ਕੋਈ ਕੁਦਰਤ ਦੀ ਆਫਤ ਆ ਜਾਏ ਸਾਡਾ 20 ਰੁਪਏ ਦਾ ਲੰਗਰ ਲੱਗ ਜਾਂਦਾ ਬਾਬੇ ਨਾਨਕਾ ਤੁਸੀਂ ਇੰਨੀ ਛੋਟੀ ਸੋਚ ਵਾਲੇ ਰਾਜਾ ਵੜਿੰਗ ਤਾਂ مانਜਦਾ ਉਹਨੇ ਕਿਉਂਕਿ ਉਹ ਲੁਧਿਆਣੇ ਤੋਂ ਲੜ ਰਿਹਾ ਹੈ ਉੱਥੇ ਤਿੰਨ ਸਾਢੇ 3 ਲੱਖ ਵੋਟ ਹੈ ਪ੍ਰਵਾਸੀਆਂ ਦੀ ਉਹ ਕੱਲ ਦਾ ਕਹੀ ਜਾਂਦਾ ਨਾ ਨਾ ਆਇਆ ਨਹੀਂ ਕਹਿ ਸਕਦਾ ਇਹ ਉਹ ਤਾਂ ਕਹਿਦਾ ਉਹਨੇ ਤੋ ਕਾਂਗਰਸ ਤੋਂ ਡਰਨ ਦੀ ਕੋਈ ਲੋੜ ਨਹੀਂ ਇਹ ਤਾਂ ਇੱਕ ਦੂਜੇ ਨੂੰ ਹੀ ਮਨ ਜਾਣਗੇ ਕਾਂਗਰਸੀਆਂ ਦੀ ਤਾਂ ਆਪਸ ਚ ਦੋਸਤੀ ਕਛੂ ਤੇ ਚੂਹੇ ਵਾਲੀ ਹੈ ਕਛੂ ਤੇ ਚੂਹੇ ਨੇ ਦੋਸਤੀ ਕਰ ਲਈ ਆਪਸ ਚ ਦੋਨਾਂ ਨੇ ਪੂਛਾ ਮੰਨ ਲਿਆ ਵੀ ਇਕੱਠੇ ਰਹਾਂਗੇ ਕਛੂ ਨੂੰ ਥੋੜੀ ਜਿਹੀ ਧੁੱਪ ਲੱਗੀ ਉਹਨੇ ਇਹ ਤਾਂ ਦੇਖਿਆ ਨਹੀਂ ਪਿੱਛੇ ਚੂਹਾ ਬੰਨਿਆ ਹੋਇਆ ਟੋਬੇ ਦੇ ਵਿੱਚ ਵੜ ਗਿਆ ਚੂਹਾ ਡੁੱਬ ਕੇ ਮਰ ਗਿਆ ਘੰਟੇ ਬਾਅਦ ਕਛੂ ਨਿਕਲਿਆ ਕਹਾਂ ਬਾਜ ਫਿਰਦਾ ਸੀ ਉਹਨੇ ਦੇਖਿਆ ਚੂਹਾ ਮਰਿਆ ਪਿਆ ਉਹਨੇ ਚਪਟ ਮਾਰਿਆ ਪੰਜਾ ਚੂਹਾ ਚੱਕ ਲਿਆ ਕਿਉਂਕਿ ਪੂੰਛ ਬੰਨੀ ਹੋਈ ਸੀ ਨਾਲ ਕਛੂ ਚੱਕਿਆ ਗਿਆ 200 ਮੀਟਰ ਤੋਂ ਕਛੂ ਡਿੱਗਿਆ ਕਛੂ ਮਰ ਗਿਆ ਹੁਣ ਕਾਂਗਰਸੀ ਆਪਸ ਵਿੱਚ ਫੈਸਲਾ ਕਰ ਲੈਣ ਕੌਣ ਕਛੂ ਹੈ ਕੌਣ ਚੂਹਾ ਹੈ ਪਰ ਇੱਕ ਦੂਜੇ ਨੂੰ ਮਾਂਝਣਗੇ ਬਸ ਸੋ ਵੀਰੋ ਆ ਪਤਾ ਹੈ ਜੀ ਆ ਇਹ ਜੀ ਰਾਵਾਂਗੇ ਮੈਨੂੰ ਬੜਾ ਚੰਗਾ ਲੱਗਦਾ ਜਦੋਂ ਬਾਈ ਜੀ کہہ ਕੇ ਬੁਲਾਉਂਦੇ ਆ ਤੁਸੀਂ ਮੈਨੂੰ ਜਦੋਂ ਮਾਮਾ ਸਿਰ ਪਲੋਸਦਿਆਂ ਨੇ ਪੁੱਤ ਸਿਰ ਪਲੋਸਦਿਆਂ ਕਈ ਵਾਰੀ ਰੂਟ ਚੋਂ ਪਤਾ ਲੱਗ ਜਾਂਦਾ ਉਹ ਰੂਟ ਲੱਗਿਆ ਹੁੰਦਾ ਹੈ ਪ੍ਰੋਟੋਕਾਲ ਦਾ ਪੁਲਿਸ ਵਾਲਿਆਂ ਨੂੰ ਪਤਾ ਲੱਗ ਜਾਂਦਾ ਕੌਣ ਆ ਰਿਹਾ ਹੈ ਤਾਂ ਸਾਰਾ ਪਿੰਡ ਹੀ ਬਾਹਰ ਖੜਾ ਹੁੰਦਾ ਮੈਨੂੰ ਇਹ ਨਹੀਂ ਹੈਗਾ ਕਿ ਜੇ ਮੈਂ ਲੁਧਿਆਣੇ ਤੋਂ ਬਰਨਾਲੇ ਆਉਣਾ ਇਹਦਾ ਮਤਲਬ ਸਿੱਧਾ ਰੂਟ ਨਹੀਂ ਹੈਗਾ ਲਗਭਗ ਹਰ ਪਿੰਡ ਹਰ ਕਸਬੇ ਦੇ ਵਿੱਚ ਲੋਕ ਖੜੇ ਹੁੰਦੇ ਆ ਔਰ ਸਰੋਪੇ ਲੈ ਕੇ ਖੜੇ ਹੁੰਦੇ ਆ ਹਾਰ ਲੈ ਕੇ ਖੜੇ ਹੁੰਦੇ ਆ ਮੈਂ ਗੱਡੀ ਰੋਕ ਲੈਣਾ ਫਿਰ ਮੈਂ ਮੈਲੰਗ ਕਿਵੇਂ ਸਕਦਾ ਐਦਾਂ ਜਦੋਂ ਇੰਨਾ ਪਿਆਰ ਮਿਲ ਰਿਹਾ ਹੈ ਅੱਜਕੱਲ ਇੱਥੇ ਇੰਨਾ ਪਿਆਰ ਮਿਲ ਰਿਹਾ ਆ ਇਧਰ ਲਿਆਂ ਨੂੰ ਇਹਨਾਂ ਨਾਲ ਹੱਥ ਮਿਲਾ ਕੇ ਬਾਅਦ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਪੂਰੀਆਂ ਨਹੀਂ ਜਾਂ ਲੈ ਗਈ ਇੱਕ ਅੱਧੀ ਇਹਨਾਂ ਦੀ ਆ ਹਾਲਤਾ ਇੱਕ ਦਿਨ ਰੋਣ ਹੀ ਲੱਗੀ ਪਈ ਸੀ ਬੀਬਾ ਉਹਦਾ ਹਜੇ ਅੱਖਾਂ ਜੀਆਂ ਗਿੱਲੀਆਂ ਹੋਈਆਂ ਨੇ ਇਹ ਤਾਂ ਚੰਚਾਰ ਦਿਨ ਠਹਿਰੋ ਹਜੇ ਮੇਰੇ ਗੇੜੇ ਲੱਗ ਜਾਣ ਤੋਂ ਚਾਰ ਭਲਾ ਡਿਕ ਨਹੀਂ ਇੱਧਰ ਉਹਦੋਂ ਬਾਅਦ ਤਾਂ ਸਿੱਧੇ ਹੀ ਰੋਣਗੇ ਜੇ ਵਾ ਕਹਾਂ ਹਰਾਉਂਦੇ ਨੇ ਨਾਲੇ ਡਰਾਉਂਦੇ ਨੇ ਹੁਣ ਪਤਾ ਲੱਗੂਗਾ ਨਾ ਬੀਬਾ ਜੀ ਨੂੰ ਹੁਣ ਪੰਜਾਬੀ ਬੋਲਣੀ ਪੈ ਰਹੀ ਹੈ ਹੁਣ ਪੰਜਾਬੀ ਨਿਕਲ ਕੇ ਸਾਹਮਣੇ ਆ ਰਹੀ ਹੈ ਪਹਿਲਾਂ ਬੋਲੇ ਹੀ ਨਹੀਂ ਸੀ ਕਦੇ ਇਹ ਬੋਲਣ ਦੀ ਲੋੜ ਹੀ ਨਹੀਂ ਸੀ ਹੁਣ ਆਉਂਦੇ ਆ ਭਗਵੰਤ ਮਾਨ ਐ ਸ਼ੂਰਾ ਗੋਪਦੈ ਇਹ ਪਹਿਲਾਂ ਚੋਨਾ ਫਿਰ ਚੋਨਾ ਮੈਂ ਕਿਹਾ ਪਹਿਲਾਂ ਚੋਨਾ ਕਹਿੰਦੀ ਐ ਜਾਂ ਚੂਨਾ ਕਹਿੰਦੀ ਐ ਪੰਜਾਬੀ ਤਾਂ ਕਦੇ ਪੜੀ ਨਹੀਂ ਆਪ ਯੂਪੀ ਤੋਂ ਆਏ ਹੋਏ ਨੇ ਸਾਨੂੰ ਕਹਿੰਦੇ ਨੇ ਯੂਪੀ ਵਾਲੇ ਬਿਹਾਰ ਆਪ ਯੂਪੀ ਤੋਂ ਆਏ ਹੋਏ ਨੇ ਪੀਲੀ ਪੀਟ ਜਾ ਕੇ ਕਹਿੰਦੀ ਮੈਂ ਥੋੜੀ ਧੀ ਆ ਇੱਥੇ ਆਖੇ ਨੇ ਸਾਡੀ ਧੀ ਸੋ ਇਹਨਾਂ ਦਾ 1 ਜੂਨ ਨੂੰ ਅ ਬਸ ਸਮਝ ਗਏ ਦੋਨੇ ਹੱਥ ਤਾਹਾਂ ਕਰਕੇ ਦੋ ਨਾਰੇ ਲਾ ਦਿਓ ਇਨਕਲਾਬ ਜਿੰਦਾਬਾਦ ਦੇਖੋ ਦੋ ਦੋ ਕ ਵੋਲਿਊਮ ਚੱਕ ਦੋ ਘਰੇ ਤਾਂ ਪਹੁੰਚੇ ਨਾਰਾ ਇਸ ਵਕਤ ਇੱਕ ਮਿੰਟ ਐਸ ਓਹ ਹੋ ਲੰਚ ਟਾਈਮ ਹੋ ਗਿਆ ਲੰਚ ਟਾਈਮ ਉਹ ਸਵਾ ਦੋ ਹੋ ਗਏ ਲੰਚ ਟਾਈਮ ਹੈ ਰੋਟੀ ਖਾਈ ਜਾਂਦੇ ਹੋਣੇ ਤੇ ਜਦੋਂ ਹੁਣੇ ਰੋਟੀ ਬੁਰਕੀ ਚੱਕਣਾ ਥਾਲੀ ਜੀ ਹੱਲੇ ਤਾਨੂੰ ਬਦਲ ਗਿਆ ਕੀ ਹੋ ਗਿਆ ਉਹ ਕਹਿੰਦੇ ਨਰੂਆ ਨੇ ਪਵਾਤ ਮਨ ਆਇਆ ਹੋਇਆ ਨਾਰੇ ਲੱਗ ਰਹੇ ਉਹਨੇ ਕਿ ਬੀਬਾ ਜੀ ਨਾਰੇ ਲੱਗ ਰਹੇ ਅੱਛਾ ਇਹਨਾਂ ਵਾਲੀਆਂ ਬੀਬਾ ਜੀ ਛੋਟੀ ਬੀਬਾ ਜੀ ਸਾਡੇ ਵਾਲੀ ਗੁਰਮੇਲ ਵਾਲੀ ਭੋਲੇ ਵਾਲੀ ਅਸੀਂ ਉੱਥੇ ਹੀ ਰਹਿ ਗਏ ਯਾਰ ਥੱਲੇ ਸਾਨੂੰ ਮਲੰਗ ਕਹਿੰਦੇ ਆ ਯਾਰ ਓ ਸਾਨੂੰ ਮਲੰਗ ਕਹਿੰਦੇ ਆ ਬਾਏ ਮਲੰਗ ਤੁਸੀਂ ਹੀ ਕੀਤੇ ਹੋ ਯਾਰ ਤੁਸੀਂ ਰਜਵਾੜੇ ਬਣ ਕੇ ਨਹਿਰਾਂ ਥੋਟੇ ਖਤਮ ਹੁੰਦੀਆਂ ਜਾ ਕੇ ਖੇਤਾਂ ਚ ਦੂਜੀਆਂ ਨਹਿਰਾਂ ਚ ਪਾਣੀ ਹੈ ਨਹੀਂ ਜਦੋਂ ਮੈਂ ਪਾਣੀ ਦੇ ਤਾਂ ਉਦੋਂ ਕਹਿੰਦੇ ਨਹਿਰਾਂ ਹਾਂ ਇਹ ਵੀ ਨਹਿਰਾਂ ਨੇ ਹਾਂ ਵਾਜੀ ਵਾ ਪੜਾਸ ਨਿਕਲ ਰਹੀ ਆ ਲੋਕਾਂ ਦੀ ਲੈ ਹੁਣ ਫਿਰ ਉਹ ਤੋਂ ਵੀ ਡਬਲ ਕਰੋ ਡਾਈਨਿੰਗ ਟੇਬਲ ਤੇ ਉਹਨਾਂ ਦੀਆਂ ਥਾਲੀਆਂ ਹੱਲਣ ਦੋਨੇ ਸੱਪਰ ਚੱਕ ਕੇ ਇਨਕਲਾਬ ਇਨਕਲਾਬ ਬੋਲੇ ਸੋਨਿਹਾਲ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਬਹੁਤ ਬਹੁਤ ਸ਼ੁਕਰੀਆ ਤੁਸੀਂ ਆਏ ਪਰਿਵਾਰਾਂ ਸਮੇਤ ਆਏ ਔਰ ਤੁਹਾਡੇ ਨਾਲ ਖੜਾਂਗੇ ਗਰੀਬ ਤੋਂ ਗਰੀਬ ਦੇ ਨਾਲ ਖੜਾਂਗੇ ਔਰ ਗਰੀਬ ਦੀ ਗਰੀਬੀ ਨੂੰ ਦੂਰ ਕਰਨ ਵਾਸਤੇ ਜੇ ਭਗਵੰਤ ਮਾਨ ਦੀ ਕਲਮ ਕੰਮ ਆਉਂਦੀ ਹੈ ਇਹ ਤੋਂ ਵੱਡਾ ਮੈਂ ਕੋਈ ਪੁੰਨ ਨਹੀਂ ਸਮਝूंगा ਇਹ ਮੇਰੇ ਲਈ 101 ਖੰਡ ਪਾਟਕ ਲਾਉਣ ਦੇ ਬਰਾਬਰ ਹੋਊਗਾ ਬਹੁਤ ਬਹੁਤ ਧੰਨਵਾਦ